ਵੀ ਇਹ ਬੰਦੇ ਦੂਜੇ ਜਥੇਬੰਦੀਆਂ ਦੇ ਛੱਡੇ ਹੋਏ ਨੇ ਭੜਕਾਊ, ਵੀ ਆਪਣਾ ਨੁਕਸਾਨ ਕਰਨ ਨੂੰ। ਇੱਥੇ ਲੋਕ ਇੱਕ ਇੱਕ ਮਿੰਟ ਲਾਉਂਦੇ ਗਦਾਰੀ ਦਾ ਸਰਟੀਫਿਕੇਟ ਦੇਣ ਨੂੰ। ਮੈਨੂੰ ਪਤਾ ਵੀ ਤੁਸੀਂ ਮਰਨ ਮਾਰਨ ਨੂੰ ਤਿਆਰ ਹੋ, ਪਰ ਲੋਕਾਂ 'ਚ ਦੇਖੋ ਕੀ ਗੱਲ ਚੱਲਦੀ ਆ। ਮੈਂ ਘੱਟੋ ਘੱਟ 10 ਆਗੂਆਂ ਨਾਲ ਗੱਲ ਕਰਕੇ ਆਇਆ। ਮੈਂ ਤੁਸੀਂ ਬੈਠੇ ਤਾਸ਼ ਕੁੱਟੀ ਜਾਂਦੇ, ਉੱਥੇ ਸਟੇਜ ਕਿਉਂ ਨਹੀਂ ਲਾਉਂਦੇ? ਉਹਨਾਂ ਨੇ ਪਤਾ ਕੀ ਆਖਿਆ? ਉਹ ਕਹਿੰਦੇ ਉਹ ਭੜਕਾਊ ਬੰਦੇ ਆ।
ਬਾਈ ਦੀ ਗੱਲ ਬਾਈ।
ਪਹਿਲਾਂ ਵੀ ਹਰਿਆਣੇ ਦੇ ਬਾਰਡਰ ਤੇ ਬੈਠੇ ਸੀ, ਹੁਣ ਵੀ ਹਰਿਆਣੇ ਦੇ।
ਸਾਡੇ ਨਾਲ ਚਲੋ, ਸਾਰਿਆਂ ਨੂੰ ਕੱਢ ਕੇ ਲਿਆਉਨੇ ਆ।
ਸਾਰੇ ਬਾਈ, ਮੈਂ ਨਾ ਇੱਕ ਬੇਨਤੀ ਕਰਦਾ, ਗੱਲ ਤਾਂ ਸੁਣ ਬਾਈ, ਜਿਵੇਂ ਆਪਣੇ
ਬਾਈ, 2 ਵਜੇ ਵੀ ਜੇ ਜਾਣਾ ਨਾ, ਪ੍ਰਬੰਧ ਨਾਲ ਜਾਇਓ। ਬਿਨਾ ਪ੍ਰਬੰਧ ਤੋਂ ਕੋਈ ਫਾਇਦਾ ਨਹੀਂ ਭਰਾਵੋ ਐਵੇਂ ਮੱਥਾ ਮਾਰਨ ਦਾ। ਬਾਈ, ਮੈਂ ਕਹਿੰਦਾ ਤੂੰ ਚੱਲ, ਮੈਂ ਤੇਰੇ ਇਕੱਲੇ ਨਾਲ ਇਕੱਲਾ ਜਾਣ ਨੂੰ ਤਿਆਰ ਆ ਯਾਰ।
ਮੇਰੀ ਤਾਂ ਸੁਣ, ਬਾਈ ਦੀ ਗੱਲ ਵੀ ਸਹੀ ਆ ਵੀ ਪ੍ਰਬੰਧ ਨਾਲ ਹੱਕ।
ਓ ਯਾਰ, ਇੱਕ ਮਿੰਟ, ਗੱਲ ਤਾਂ ਇੱਕ ਜਣਾ ਬੋਲੋ ਯਾਰ। ਉਹ ਇੱਕ ਮਿੰਟ, ਉਹ ਸੁਣ ਲਓ, ਇੱਕ ਮਿੰਟ, ਗੱਲ ਤਾਂ ਸੁਣ ਲਓ। ਓ ਬਾਈ, ਇੱਕ ਮਿੰਟ, ਗੱਲ ਸੁਣ ਲਓ ਯਾਰ ਸਾਰੇ। ਉਹ ਜੇਸੀਬੀ ਮਸ਼ੀਨਾਂ ਮੰਗਾਈਆਂ ਸੀ, ਪੰਜਾਬ ਪੁਲਿਸ ਨੇ ਰੋਕ ਲਿਆ, ਗੁਰਦੁਆਰੇ ਖੜੀਆਂ, ਜਾ ਕੇ ਲਿਆਓ। ਉਹ ਟੱਪਣ ਹੀ ਨਹੀਂ ਦਿੰਦਾ ਪੰਜਾਬ ਵਾਲੇ।
ਕਬੀਰ ਦਾ ਸਪੈਸ਼ਲ ਟਰੈਕਟਰ ਆ ਗਿਆ, ਕਹਿੰਦੇ ਟੋਚਨਾ ਟੂਚਨਾ ਦੇ ਵਿੱਚ ਵੀ ਇਹ ਬਹੁਤ ਫੇਮਸ ਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਸਪੈਸ਼ਲ ਤਰੀਕੇ ਨਾਲ ਇਹ ਟਰੈਕਟਰ ਨੂੰ ਤਿਆਰ ਕੀਤਾ ਹੋਇਆ ਹੈਗਾ। ਡਾਇਨਾਸੌਰ ਇਹ ਟਰੈਕਟਰ ਦਾ ਨਾਂ ਦਿੱਤਾ ਪਿਆ। ਬਾਈ ਕਹਿੰਦਾ ਵੀ ਚੱਲੋ ਦਿੱਲੀ, ਤੇ ਮੈਂ ਕਿਹਾ ਵੀ ਬਾਈ ਜਮਾ ਉੱਪਰ ਲੈ ਗਿਆ, ਕਹਿੰਦਾ ਵੀ ਮੈਂ ਖਿੱਚ ਖਿੱਚ ਮਾਰੂ ਉਹਨਾਂ ਨੂੰ। ਟਰੈਕਟਰ ਦੇ ਮੂਹਰੇ ਜਿਹੜਾ ਬੈਂਪਰ ਹੈਗਾ, ਬਹੁਤ ਹੈਵੀ ਬੈਂਪਰ ਲੱਗਿਆ ਪਿਆ ਹੈਗਾ।
ਕੱਢ ਕੇ ਮੋੜਿਆ, ਅੱਗੇ ਲੱਗ ਗਿਆ ਸਿਆਣਾ ਮੁੰਡਾ।
ਠੀਕ ਹੈ।
ਸਿਆਣਾ ਮੁੰਡਾ ਬੜਾ ਆਖਾ ਭਾਵੁਕ ਹੋ ਜਾਂਦਾ ਕਈ ਵਾਰੀ।
ਆਈ ਕਹਿੰਦਾ ਬਾਈ ਜਮਾ ਬਾਰਡਰ ਦੇ ਕੋਲੇ ਵਗ ਗਿਆ ਸੀਗਾ ਮੁੰਡਾ, ਨੌਜਵਾਨ ਰੋਕ ਨਹੀਂ ਰਿਹਾ ਹੈਗਾ, ਪਰ ਫਿਰ ਵੀ ਆਪਣੇ ਨੌਜਵਾਨਾਂ ਨੇ ਕਿਹਾ ਬਾਈ ਕੋਈ ਗੱਲ ਨਹੀਂ, ਅੱਗੇ ਨਾ ਜਾ, ਐ ਨਾ ਕਰ। ਤੇ ਫਿਰ ਵੀ ਬਾਈ ਆਪਣੀ ਨੌਜਵਾਨ ਜਵਾਨੀ ਆ ਕਿ ਬਾਈ ਆਪਾਂ ਜਜ਼ਬਾਤੀ ਹੋ ਜਾਂਦੇ ਆ ਹਨਾ। ਵੀਰ ਬਹੁਤ ਅੱਗੇ ਵਗ ਗਿਆ ਸੀਗਾ।
7 ਲੱਖ ਦਾ ਟਰੈਕਟਰ ਕੱਲਾ ਬਣਾਊਗਾ, ਸਾਰਿਆਂ ਦਾ ਕੰਮ ਆ, ਕਰਜ਼ਾ ਸਾਰੇ ਮਾਫ ਕਰਾਉਂਦੇ ਨੇ।
ਨਹੀਂ ਨਹੀਂ, ਬਿਲਕੁਲ ਬਾਈ, ਬਿਲਕੁਲ।
ਸਾਰੇ ਟਰੈਕਟਰ ਲਿਓ ਯਾਰ, ਟਰਾਲੀਆਂ ਲਿਓ।
ਬਾਈ ਬਣ ਕੇ ਸਾਰੇ ਜਣੇ ਟਰੈਕਟਰ ਲੈ ਕੇ ਆਓ।
ਬਾਈ, ਇੱਥੇ ਖਾਣ ਆਉਣੇ ਆਪਾਂ।
ਨਹੀਂ ਬਾਈ, ਸਾਰੇ ਦੇ ਇਕੱਲੇ ਦੇ ਕਿਸੇ ਹੈ ਨਹੀਂ ਲੜਾਈ ਯਾਰ।
ਬਾਈ, ਮੇਰੇ ਕੋਲ ਯਾਰ, ਆਪਣੇ ਕੋਲ ਤਾਂ ਬਾਈ ਜ਼ਮੀਨ ਵੀ ਹੈ ਨਹੀਂ, ਓਰਾ ਵੀ ਨਹੀਂ ਮੇਰੇ ਕੋਲੇ।
ਲਿਆਓ ਬਾਈ ਟਰੈਕਟਰ ਯਾਰ।
ਮੈਂ ਤਾਂ ਫਿਰ ਵੀ ਟਰੈਕਟਰ ਬਣਾਉਣ ਲੈ ਕੇ ਆਇਆ। ਠੀਕ ਹੈ, ਬੰਦੇ 'ਚ ਜਜ਼ਬਾ ਹੋਣਾ ਚਾਹੀਦਾ। ਤੁਹਾਡੇ ਕੋਲੇ 20 20 15 15 ਕਿੱਲੇ ਪੈਲੀ ਦੇ, ਤੁਸੀਂ ਟਰੈਕਟਰ ਨਹੀਂ ਲਿਆ ਸਕਦੇ ਯਾਰ?
ਬਾਈ ਲਿਆਓ ਬਾਈ, ਸਹੀ ਗੱਲ ਬਾਈ।
ਲਿਆਓ ਬਾਈ ਟਰੈਕਟਰ।
ਬਾਈ।
ਮੈਨੂੰ ਕੀ ਲੋੜ ਆਉਣ ਦੀ? ਮੇਰੇ ਕੋਲ ਤਾਂ ਔਰਾ ਵੀ ਨਹੀਂ ਬਈ ਪੈਲੀ ਦਾ, ਮੈਨੂੰ ਕੀ ਲੋੜ ਆ ਟਰੈਕਟਰ ਬਣਾਉਣ ਦੀ ਯਾਰ?
ਬਾਈ ਗੱਲ
ਠੀਕ ਆ, ਮੇਰਾ ਕਿਹੜਾ ਕਰਜ਼ਾ ਮਾਫ ਹੋਣਾ? ਮੈਂ ਤਾਂ ਫਿਰ ਵੀ ਮੂਹਰੇ ਲੱਗਿਆ ਹੋਇਆ
ਬਾਈ। ਲਿਆਓ ਯਾਰ, ਜਿਹਦੇ ਕੋਲ ਹੈਗਾ ਵੱਡੇ ਭਾਈ ਯਾਰ।
ਵੀ 2 ਵਜੇ ਜਾਵਾਂਗੇ ਇੱਕ ਵੀ ਬੰਦਾ ਦੱਸ ਦੇ ਜੇ
ਬਾਈ। ਸਾਰਿਆਂ ਦੇ ਪੈਰੀਂ ਹੱਥ ਮੈਂ ਲਾ ਕੇ ਆਇਆ ਤੁਰ
ਉਹ ਬਾਈ, ਕੱਲੇ ਕਰੇ ਬੰਦੇ ਦਾ ਕੰਮ ਨਹੀਂ।
ਕੱਲੇ ਨਹੀਂ ਬਾਈ, 50 60। ਲੜਾਈ ਸਾਰਿਆਂ ਦੀ ਆ ਯਾਰ, ਕੱਲੇ ਦੀ ਕੀ ਲੜਾਈ ਆ ਸਭ ਬਾਈ ਖੜ ਜਾ ਇੱਕ ਮਿੰਟ ਬਾਈ, ਸਾਰੇ ਸਮਝੇ ਹੋਏ ਨੇ, ਸਾਰੇ ਸਮਝੇ ਹੋਏ ਨੇ।
JCB ਨਹੀਂ ਲਾਈਨ ਨਹੀਂ ਦੇਣ ਨਹੀਂ ਹੈਗੀ।
ਬਾਈ ਪਰਸੋਂ ਨੂੰ ਆ ਜੂਗੀ, ਨਹੀਂ ਆਉਂਦੀ ਬਾਈ ਪਹਿਲਾਂ।
ਬਾਈ ਸਾਰੇ ਬੰਦੇ ਦੇਖ ਦੁਖੀ ਆ, ਇੱਥੇ ਚਾਰਾਂ ਨੂੰ ਕੋਈ ਨਹੀਂ ਆਇਆ ਦੇਖ।
ਸਹੀ ਗੱਲ ਆ।
ਸਾਰੇ ਕੰਮ ਛੱਡੀ ਬੈਠੇ, ਘਰ ਛੱਡੀ ਬੈਠੇ ਆ। ਸਾਰਿਆਂ ਨੂੰ ਨਾਲ ਲੈ ਲਓ ਮੇਰਾ ਵੀਰ।
ਇਹ ਤਾਂ ਚੱਲੋ,
ਕੋਈ ਪਿੱਛੇ ਹਟਣ ਨੂੰ ਆਏ ਨਹੀਂ ਕਹਿੰਦਾ ਵੀ ਤੁਹਾਡੇ ਨਾਲ ਨਹੀਂ।
ਤੂੰ ਕਿਵੇਂ ਕਹਿਣਾ ਬਾਈ, ਮਗਰ ਚੱਲੀਏ, ਗੇੜਾ ਦੇ ਕੇ
ਮੈਂ ਕਹਿਣਾ ਵੀ ਪਲਾਨ ਬਣਾਓ
ਬਾਈ, ਸਾਰੇ ਮਗਰ ਚੱਲੋ, ਸਾਰੇ ਮਗਰ ਚੱਲੋ ਬਾਈ।
2 ਵਜੇ ਦੀ ਜ਼ਿੰਮੇਵਾਰੀ ਲੈਣਾ ਵੀ ਪ੍ਰਧਾਨ ਆਉਣਗੇ।
ਓਏ ਬਾਈ, ਮੈਂ ਕੀ ਕਹਾਂ ਨੂੰ ਉਹਨਾਂ ਜ਼ਿੰਮੇਵਾਰੀ ਲੈਣਾ? ਹੁਣ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ, ਹੁਣ ਤੁਸੀਂ ਇਕੱਲੇ ਜਾਣੇ
ਬਾਈ ਵਗ ਜਾਂਗੇ, ਸੱਟਾਂ ਖਾ ਲਾਂਗੇ।
ਗੱਲ
ਓ ਬਾਈ ਚੁੱਪ ਕਰਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੱਲਾਂ ਪਤਾ ਕੀ ਚੱਲਦੀਆਂ ਨੇ? ਵੀ ਇਹ ਬੰਦੇ ਦੂਜੇ ਜਥੇਬੰਦੀਆਂ ਦੇ ਛੱਡੇ ਹੋਏ ਨੇ ਭੜਕਾਊ, ਵੀ ਆਪਣਾ ਨੁਕਸਾਨ ਕਰਨ ਨੂੰ। ਇੱਥੇ ਲੋਕ ਇੱਕ ਇੱਕ ਮਿੰਟ ਲਾਉਂਦਾ ਗਦਾਰੀ ਦਾ ਸਰਟੀਫਿਕੇਟ ਦੇਣ ਨੂੰ। ਮੈਨੂੰ ਪਤਾ ਵੀ ਤੁਸੀਂ ਮਰਨ ਮਾਰਨ ਨੂੰ ਤਿਆਰ ਹੋ।
ਹਾਂ।
ਪਰ ਲੋਕਾਂ 'ਚ ਦੇਖੋ ਕੀ ਗੱਲ ਚੱਲਦੀ ਆ। ਮੈਂ ਘੱਟੋ ਘੱਟ 10 ਆਗੂਆਂ ਨਾਲ ਗੱਲ ਕਰਕੇ ਆਇਆ। ਮੈਂ ਤੁਸੀਂ ਬੈਠੇ ਤਾਸ਼ ਕੁੱਟੀ ਜਾਂਦੇ, ਉੱਥੇ ਸਟੇਜ ਕਿਉਂ ਨਹੀਂ ਲਾਉਂਦੇ? ਉਹਨਾਂ ਨੇ ਪਤਾ ਕੀ ਆਖਿਆ? ਉਹ ਕਹਿੰਦੇ ਉਹ ਭੜਕਾਊ ਬੰਦੇ ਆ।
ਬਾਈ ਦੀ ਗੱਲ ਬਾਈ।
ਪਹਿਲਾਂ ਵੀ ਹਰਿਆਣੇ ਦੇ ਬਾਰਡਰ ਤੇ ਬੈਠੇ ਸੀ, ਹੁਣ ਵੀ ਹਰਿਆਣੇ ਦੇ ਬੈਠੇ।
ਇੱਕ ਮਿੰਟ ਬਾਈ, ਇੱਕ ਮਿੰਟ।
ਸਾਡਾ ਖੂਨ ਸ਼ੰਭੂ ਬੈਠਾ ਬਈ, ਅਸੀਂ ਤਾਂ ਸ਼ੰਭੂ ਜਾਵਾਂਗੇ ਯਾਰ। ਕਰੋ ਚਲੋ ਬਾਰਡਰ ਭੰਨੋ, ਨਹੀਂ ਅਸੀਂ ਸ਼ੰਭੂ ਜਾਵਾਂਗੇ।
ਪਰ ਊਂ ਨਹੀਂ ਬੰਦੇ ਨਹੀਂ।
ਅਸਲ 'ਚ
ਸਾਰਿਆਂ ਨੂੰ ਨਾਲ ਲਾਓ, ਮੂਹਰੇ ਲੱਗਾਂਗੇ। ਤੁਸੀਂ ਟਰੈਕਟਰ
ਸਾਰਿਆਂ ਨੂੰ ਕਾਲ ਤੇ ਆਓ। ਹਾਂ ਬਾਈ, ਮੈਨੂੰ ਤੇਰੇ ਵਾਲੀ ਗੱਲ ਬਹੁਤ ਜਾਇਜ਼ ਲੱਗੀ ਹੈਗੀ ਹਨਾ, ਵੀ ਜਦੋਂ ਕੱਲੇ ਕਹਰੇ ਮੁੰਡੇ ਜਾਂਦੇ ਆਗੇ ਨਾ ਤਾਂ ਆਪਣਾ ਨੁਕਸਾਨ ਬਹੁਤ ਹੋਈ ਜਾਂਦਾ ਹਨਾ, ਨੁਕਸਾਨ ਬਹੁਤ ਹੋਈ ਜਾਂਦਾ।
ਨਾਲੇ ਗਦਾਰੀ ਦਾ ਸਰਟੀਫਿਕੇਟ ਦੇਣ ਲੱਗੇ ਲੋਕ ਇੱਕ ਮਿੰਟ ਮਾਰਦੇ ਆ।
ਬਿਲਕੁਲ ਬਿਲਕੁਲ।
ਹੁਣ ਉੱਥੇ ਗੱਲਾਂ ਇਹੀ ਚੱਲੀ ਜਾਂਦੀਆਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਹ ਭੜਕਾਊ ਬੰਦੇ ਆ, ਕਿਸੇ ਹੋਰ ਜਥੇਬੰਦੀਆਂ ਦੇ ਛੱਡੇ ਹੋਏ ਆ। ਆਪਾਂ ਮਰਨ ਮਾਰਨ ਨੂੰ ਤਿਆਰ ਆ ਬਾਈ।
ਬਿਲਕੁਲ ਬਾਈ, ਬਿਲਕੁਲ।
ਕੌਣ ਬੰਦਾ ਖੁਸ਼ੀ ਦਾ ਮਾਰਾ ਆਇਆ ਬਾਈ ਕੋਈ ਆਪਣੇ ਚੋਂ?
ਜਾਂ ਐਂ ਰੱਖੋ ਬਾਈ।
ਸਾਰੇ ਦੁਖੀ ਅੰਦਰੋਂ ਫੇਰ ਹੀ ਆਏ ਆ।
ਫੇਰ ਹੀ ਆਇਆ ਬਾਈ।
ਬਾਈ ਬਾਈ ਸਾਰਾ ਸੇਰਾ ਛੋਟੇ ਤੇ ਜਾਊ ਵੀਰ ਮੇਰਿਆ। ਪਲਾਨ ਨਾਲ ਆ ਜਾਓ, ਪਿੱਛੇ ਨਹੀਂ ਹਟਦੇ ਯਾਰ, ਪਿੱਛੇ ਨਹੀਂ ਹਟਦੇ, ਪਲਾਨ ਨਾਲ ਆ ਜਾਓ, ਸਾਧਨ ਲਿਆਓ। ਆਪਾਂ ਇਹਨਾਂ ਦੇ ਪਿੱਛੇ ਡਾਂਗਾਂ ਨਾਲ ਥੋੜੀ ਨਾ ਪੱਟ ਦਿਆਂਗੇ ਆਪਾਂ ਇਹਨਾਂ ਨੂੰ।
ਰਸਤਾ ਯਾਰ ਮਗਰ ਆ ਜਾ।
ਡਾਂਗਾਂ ਤੁਸੀਂ ਨਾਲੇ ਗੱਲ ਸੁਣੋ, ਨਾਲੇ ਸੱਤਾ ਖਾਵਾਂਗੇ, ਨਾਲੇ ਟਰੈਕਟਰ ਬਣਾਵਾਂਗੇ ਵੀਰ, ਨਾਲੇ ਆਪਾਂ ਨਾਲੇ ਗਦਾਰੀ ਦੇ ਸਰਟੀਫਿਕੇਟ ਲਵਾਂਗੇ। ਤੁਸੀਂ ਸਾਡੇ ਭਰਾ, ਤੁਸੀਂ ਆਪਦੇ ਆ ਸਾਡੇ ਯਾਰ।
ਵੀਰੇ ਜਮਾ ਸਹੀ ਗੱਲ ਆ ਵੀਰ ਦੀ, ਤੁਹਾਡੇ ਜਜ਼ਬਾਤਾਂ ਦੀ ਕਦਰ ਆ ਗਈ ਹਨਾ।
ਬਾਈ ਟਰੈਕਟਰ ਉੱਥੇ ਖਿਲਾਰਦਾ, ਸਾਰੇ ਬੰਦੇ ਬਹਿੰਦੇ ਨੇ, ਬੰਦੇ ਮਾਰਦਾ ਟਰੈਕਟਰ ਨਹੀਂ ਖਿਲਾਰਦਾ, ਸਾਰੇ ਬੰਦੇ ਬਹਿੰਦੇ ਜਿੰਨੇ ਬੰਦੇ।
ਓ ਬਾਈ ਰੌਲਾ ਨਾ ਪਾਓ ਪਹਿਲਾਂ, ਇੱਕ ਮਿੰਟ।
ਗੱਲ ਸੁਣ ਲਓ ਮਾੜੀ ਵੀਰ ਦੀ ਗੱਲ ਸੁਣ ਲਓ।
ਗੱਲ ਸੁਣ ਲਓ, ਗੱਲ ਸੁਣ ਲਓ।
ਪਹਿਲਾਂ ਉਹ ਬਾਈ ਨੂੰ ਬੋਲਣ ਦਿਓ। ਇੱਕ ਮਿੰਟ ਖੜ।
ਬਾਈ ਉੱਪਰ ਆ ਜਾ ਬਾਈ ਉੱਪਰ ਆ ਜਾ, ਉੱਪਰ ਆ ਜਾ।
ਯਾਰ,
ਬਾਈ ਨੂੰ ਸਾਈਡ ਤੇ
ਬੰਦਾ ਰੌਲਾ ਨਾ ਪਾਇਓ ਆਏ।
ਭਈਆ ਮਗਰਾੜ ਤੇ ਖੜਾਓ, ਉਹ ਮਗਰਾੜ ਤੇ, ਆ ਮਗਰਾੜ ਤੇ ਖੜਾਓ ਬਾਈ। ਸੁਣ ਲਓ ਬਾਈ ਗੱਲ ਓਏ।
ਨਹੀਂ ਨਹੀਂ ਸਹੀ
ਇਹੀ ਗੱਲ ਕਹਿਣਾ ਸਾਰਿਆਂ ਨੂੰ, ਇੱਥੋਂ ਆਪਾਂ ਪਲਾਨ ਬਣਾਇਆ ਸੀ ਵੀ 2 ਵਜੇ ਆਪਾਂ ਬਾਰਡਰ ਭੰਨਾਂਗੇ। ਇਹੀ ਗੱਲ ਹੋਈ ਹੈ ਨਾ ਆਪਣੀ। ਆਪਣੀ ਗੱਲ ਇਹ ਵੀ ਹੋਈ ਸੀ ਵੀ ਆਪਾਂ ਸਾਰਿਆਂ ਨਾਲ ਪਲਾਨ ਬਣਾਓ, ਰਾਏ ਕਰੋ ਵੀ ਇਕੱਠੇ ਹੋ ਕੇ ਆਵਾਂਗੇ। ਜੇ ਆਪਾਂ ਆਖਾਂਗੇ ਯਾਰ ਹੁਣ ਟੱਕਰਾਂ ਮਾਰ ਮਾਰ ਭੰਨ ਦਿਆਂਗੇ ਉਹਨੂੰ,
ਨਹੀਂ ਭਜਦਾ ਬਈ, ਨਹੀਂ ਭਜਦਾ।
ਏਕੇ ਬਣਾ ਤੋੜ ਦਿਆਂਗੇ ਆਪਾਂ ਉਹਨੂੰ।
ਨਹੀਂ ਟੁੱਟਦਾ ਬਾਈ।
ਉਹ ਪਲਾਨਾਂ JCBਆਂ ਦਾ ਕੰਮ ਆ ਉਹ।
ਬਿਲਕੁਲ, ਉਲਟਾ ਬਾਈ ਜਵਾਨੀ ਦਾ ਨੁਕਸਾਨ ਹੋ ਜਾਊਗਾ।
ਨਹੀਂ ਜਾ ਸਕਦੇ ਨਾ ਬਾਈ। ਮੈਂ ਕਹਿਣਾ ਬਾਈ ਜਿੰਨੇ ਬੰਦੇ ਆ ਉਹਨਾਂ ਦੀ ਸਟੇਜ ਲਵਾਓ, ਜਿੰਨੇ ਆਗੂ ਉਹਨਾਂ ਨੂੰ ਟਰਾਲੀਆਂ ਚੋਂ ਬਾਹਰ ਕੱਢੋ, ਟੁੱਟੀ ਜਾਂਦੇ ਯਾਰ।
ਉਹਨਾਂ ਨੂੰ ਕਹੋ ਵੀ ਉਹਨੇ ਸਟੇਜ ਲਾਓ। ਸਹੀ ਗੱਲ ਆ ਬਾਈ ਇਹ। ਹਾਂ
ਹਾਂ, ਅਸੀਂ ਕੋਈ ਇਹ ਗੱਲ ਨਹੀਂ ਹੈਗੀ
ਹਾਂ, ਮੋਟਰਾਂ ਰਾਤਾਂ ਕੱਢੀਆਂ ਸੀ, ਨਾਲੇ ਕਦਾਰ ਬਣ ਗਿਆ, ਨਾਲੇ ਕਦਾਰ ਬਣ ਗਿਆ।
ਅਸੀਂ ਤੁਹਾਡੇ ਨਾਲ ਆ ਯਾਰ।
ਜਮਾ ਸਹੀ ਗੱਲ ਆ ਬਾਈ। ਮੇਰੀ ਗੱਲ ਬਾਈ ਜਿਹੜਾ ਉਹਨੇ ਮੇਰੀ ਗੱਲ ਦਾ ਹੁਣ। ਹਾਂ ਬਿਲਕੁਲ ਬਿਲਕੁਲ ਬਾਈ। ਆ
JCB ਨੇ ਮਗਰ ਫੜੀ ਜਾਂਦੇ ਆ।
ਬਾਈ ਸਾਡੇ ਨਾਲ ਚਲੋ, ਸਾਰਿਆਂ ਨੂੰ ਕੱਢ ਕੇ ਲਿਆਉਣੇ ਆ।
ਸਾਰੇ ਚੱਲੇ
ਬਾਈ ਮੈਂ ਨਾ ਇੱਕ ਬੇਨਤੀ ਕਰਦਾ, ਗੱਲ ਤਾਂ ਬਾਈ, ਜਿਵੇਂ ਆਪਣੇ ਵੀਰ ਹੁਰੀ ਜਾਂਦੇ ਆ ਹਨਾ, ਮੈਂ ਕਹਿੰਦਾ ਵੀ ਬਹੁਤ ਆਪਣੇ ਮੁੰਡੇ ਜਜ਼ਬਾਤੀ ਨੇ, ਬਹੁਤ ਦਲੇਰ ਨੇ ਹਨਾ, ਪਰ ਜਿਹੜੀ ਗੱਲ ਬਾਈ ਨੇ ਕਹੀ ਨਾ ਬਾਈ, ਜਦੋਂ ਆਹ ਜਿਹੜੀ ਨੌਜਵਾਨ ਪੀੜ੍ਹੀ ਆ ਇਕੱਲੇ ਕਹਿਰੇ ਜਾਂਦੇ ਨੇ ਹਨਾ, ਉੱਥੇ ਉਹਨਾਂ ਨੇ ਆਪਣੇ ਮੁੰਡਿਆਂ ਦਾ ਨੁਕਸਾਨ ਕਰਤਾ ਨਾ, ਤਾਂ ਆਹ ਜਿਗਰਿਆਂ ਵਾਲੇ ਮੁੰਡੇ ਬਾਈ ਦੁਬਾਰੇ ਨਹੀਂ ਜਾਂਦੇ। ਬਾਈ ਪਹਿਲਾਂ ਹਸਪਤਾਲਾਂ ਦੇ ਵਿੱਚ ਬਾਈ ਉਹ ਆਂਡੇ ਧਰ ਧਰ ਦਾ ਜਵਾਕ ਜੰਮਦੇ ਨੇ ਹਨਾ, ਉਹ ਕਿੱਥੋਂ ਇਹੋ ਜਿਹਾ ਜਿਗਰਾ ਆਊਗਾ?
ਨਹੀਂ ਮਿਲਣਾ ਬਾਈ।
ਗੱਲ ਇਹ ਬਾਈ ਠੀਕ ਆ ਬਾਈ, ਨੁਕਸਾਨ ਨਾ ਹੋ ਜੇ ਬਾਈ ਵਾਲੀ ਗੱਲ ਠੀਕ ਹੈ ਬਾਈ। ਜਿਹੜੇ ਆਗੂ ਅੰਦਰ ਬੈਠੇ ਆ ਬਾਈ, ਉਹਨਾਂ ਨੂੰ ਕਹੋ ਵੀ ਇੱਥੇ ਆਓ ਕਰੋ ਬਾਈ।
ਸਾਰੇ ਲੋਕਲ ਪਿੰਡਾਂ ਵਾਲੇ ਆ, ਪਿੱਛੇ ਵਾਲੇ ਟਰਾਲੀ ਬੈਠੇ ਆ।
ਸਾਰੇ ਲੋਕਲ ਹੀ ਆ ਵੀਰੇ, ਜਿਹੜੇ ਆਪਣੇ ਲੋਕਲ ਪਿੰਡ ਇਹ ਟਰਾਲੀਆਂ ਕੋਈ ਨਹੀਂ ਨਿਕਲਦਾ
ਬਾਈ। ਲੋਕਲ ਜੀ ਟਰਾਲੀ ਬਾਈ ਨਾ ਤੁਰੇ ਫੇਰ।
ਸਾਰੇ ਚਲੋ
ਬਾਈ ਜਦੋਂ 200-300 ਬੰਦਾ ਜਾਵਾਂਗੇ ਕਿਵੇਂ ਨਾ ਤੁਰਨਗੇ ਯਾਰ, ਦੱਸ ਮੈਨੂੰ ਯਾਰ।
ਇੱਕ ਮਿੰਟ, ਓਏ ਚੁੱਪ ਬਈ, ਜਿਹਨੇ ਜਾਣਾ ਨਾ ਪਹਿਲਾਂ ਤਾਂ ਮੋਬਾਈਲ ਪਾਸੇ ਧਰੋ। ਇੱਕ ਗੱਲ ਦੂਜੇ ਵਾਲਾ ਉਹ ਇੱਥੇ ਚੁੱਪ ਚੁੱਪ, ਇੱਕ ਮਿੰਟ ਚੁੱਪ ਕਰੀ ਜੈਨੀ, ਜੈਨੀ ਚੁੱਪ ਕਰ। ਇਹਦੇ ਵੀ ਕਹਿੰਦਾ ਤੁਸੀਂ ਬੋਲੇ ਸੋ ਨਾਲ ਨਾ ਲਾਉਣਾ ਸਾਡੇ ਲਾਉਣਾ ਨਹੀਂ, ਸਾਨੂੰ ਜੋਸ਼ ਭਰਦਾ। ਤੁਸੀਂ ਉਹੀ ਲਾਈ ਜਾਣਾ ਬਿਨਾਂ ਤੋਂ ਜਾਂਦਾ ਉਦੋਂ ਲਾਓ ਜੋ ਜਾਣਾ। ਉਹ ਬੰਦੇ ਗੱਲ ਕਰਦੇ ਆ। ਦੂਜੀ ਗੱਲ ਕੀ, ਐਂ ਕਰੋ, ਸਹੁੰ ਖਾ ਗੁਰਦੁਆਰੇ ਦੀ, ਸਾਰੇ ਡਿਲੀਟ ਮਾਰੋ ਵੀਡੀਓ।
ਗੱਲੇ ਬਾਈ ਫੇਮਸ ਹੋਣ ਨਾਲ ਨਹੀਂ ਰੰਗ ਜਿੱਤੀ। ਟਰਾਲੀ ਚੱਲੋ, ਆ ਜਾਓ ਸਾਰੇ। ਜੇ ਨਹੀਂ ਜਾਣਾ ਟਰਾਲੀ ਚੱਲੋ, ਜੇ ਜਾਣਾ ਸਿੱਧੇ ਚਲੋ, ਟਰੈਕਟਰ ਖਿਲਾਰ।
ਓਏ ਬਾਈ ਵੀਰ ਮੇਰਿਆ, ਗੱਲ ਸੁਣੀ ਮੇਰੀ, ਇਹ ਭੜਕਾਊ ਗੱਲਾਂ ਨਾ ਕਰੋ ਯਾਰ।
ਬਾਈ ਓਏ ਬਾਈ,
ਜੇ ਨਹੀਂ ਆਪਾਂ ਨੂੰ ਲੱਗਦਾ ਯਾਰ, ਮੈਂ ਗੱਲ ਦੁਬਾਰੇ ਫੇਰ ਕਹਿਣਾ, ਆਪਾਂ ਨੂੰ ਲੱਗਦਾ ਵੀ ਆਪਾਂ ਡਾਂਗਾਂ ਨਾਲ ਜਾਂ
ਬਾਈ ਨਹੀਂ ਜੁੜਦਾ, ਨਹੀਂ ਜੁੜਦਾ। ਉਹ ਕੁਛ ਲੈ ਕੇ ਤਾਂ ਆਈਏ ਸੰਗਤ ਛਿੱਤਰ ਖਾਣ ਜਾਣਾ ਉੱਥੇ, ਛਿੱਤਰ ਖਾਣ ਜਾਣਾ। ਉਹਦੀ ਗੱਲ ਤਾਂ ਸੁਣ ਲਓ ਯਾਰ, ਇੱਕ ਮਿੰਟ ਗੱਲ
ਪੰਪ ਪਿਆ ਸਾਡੀ ਟਰਾਲੀ ਦੇ ਵਿੱਚ।
ਯਾਰ।
ਇੱਥੇ ਬਹਿਣਾ ਬਹੁਤ ਵੱਡੀ ਗੱਲ ਹੈ, ਬੈਠੇ ਰਹੋ। ਮੋਰਚਾ ਇਹ ਨਹੀਂ ਹੈਗਾ ਵੀ ਆਪਾਂ ਹਾਰੇ ਹੋਏ ਆ। ਲਾ ਕੇ ਵੱਡੀ ਗੱਲ ਹੈ ਯਾਰ, ਲਾ ਕੇ ਰੱਖੋ, ਜੱਜ ਕੇ ਬੈਠੇ ਰਹੋ। ਬਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ,
ਚੁੱਪ ਕਰਕੇ ਸੁਣਦਾ ਲਓ ਯਾਰ, ਕਿਉਂ ਬੋਲੀ ਜਾਂਦਾ? ਕੱਲਾ ਕੱਲਾ ਬੰਦਾ ਬੋਲੀ ਜਾਂਦਾ, ਗੱਲ ਸੁਣੋ ਕੱਲੇ ਕੱਲੇ। ਪਹਿਲੀ ਗੱਲ ਇੱਕ ਮਿੰਟ, ਪਹਿਲਾਂ ਐ ਦੱਸੋ, ਅਸੀਂ ਆਪਦੀ ਕੋਈ ਉਹ ਨਹੀਂ ਕਰਦੇ ਵੀ ਅਸੀਂ ਇਕੱਲੇ ਤੁਰਾਂਗੇ, ਠੀਕ ਆ? ਪਹਿਲਾਂ ਮੇਰੀ ਗੱਲ ਸੁਣੋ, ਜੇ ਸਹਿਮਤ ਹੋ 2 ਵਜੇ ਕਰ ਲਈਏ ਵੀ ਅਸੀਂ 2 ਵਜੇ ਤੋਂ ਪਹਿਲਾਂ ਪ੍ਰਬੰਧ ਕਰਕੇ ਫਿਰ ਚੱਲੋਗੇ, ਸਹੁੰ ਚੁਕਾਵਾਂਗੇ, ਚੱਕੋ।
ਚਲੋਗੇ ਬਾਈ?
ਕੱਲਾ ਕੱਲਾ ਚੱਕੋ। ਮੇਰੀ ਗੱਲ ਸੁਣੋ, ਦੂਜੀ
ਵਿਉਂਤਬੰਦੀ ਬਣਾਓ ਪਹਿਲਾਂ।
ਬਾਈ 2 ਵਜੇ ਵੀ ਜੇ ਜਾਣਾ ਨਾ, ਪ੍ਰਬੰਧ ਨਾਲ ਜਾਇਓ। ਬਿਨਾ ਪ੍ਰਬੰਧ ਤੋਂ ਕੋਈ ਫਾਇਦਾ ਨਹੀਂ ਭਰਾਵੋ ਐਵੇਂ ਮੱਥਾ ਮਾਰਨ ਦਾ। ਬਾਈ ਮੈਂ ਕਹਿਣਾ ਤੂੰ ਚੱਲ, ਮੈਂ ਤੇਰੇ ਇਕੱਲੇ ਨਾਲ ਇਕੱਲਾ ਜਾਣ ਨੂੰ ਤਿਆਰ ਆ ਯਾਰ।
ਮੇਰੀ ਤਾਂ ਸੁਣੋ, ਬਾਈ ਦੀ ਗੱਲ ਵੀ ਸਹੀ ਆ ਵੀ ਪ੍ਰਬੰਧ ਨਾਲ ਹੱਕ ਵੀ ਬਣਦਾ, ਨੁਕਸਾਨ ਵੀ ਕਰਾਏ ਦਾ ਫਾਇਦਾ ਨਹੀਂ, ਪਰ ਮੈਂ ਐ ਨਹੀਂ ਕਹਿੰਦਾ, ਖੂਨ ਉਹੀ ਆ, ਜਜ਼ਬੇ ਵੀ ਉਹੀ ਆ। ਠੀਕ ਆ, ਲੜਾਂਗੇ ਵੀ ਉਵੇਂ ਜਿਵੇਂ ਲੜਦੇ ਆਏ ਆ, ਪਰ ਪਹਿਲੀ ਗੱਲ ਪ੍ਰਬੰਧ ਵੀ ਕਰਾਂਗੇ, ਤੁਰਾਂਗੇ ਵੀ ਉਵੇਂ
ਬਿਲਕੁਲ ਬਾਈ।
ਪੂਰੀ ਰਣਨੀਤੀ ਨਾਲ।
ਮੈਂ ਤੁਹਾਨੂੰ ਅੱਜ ਕਹਿਣਾ, ਆਹ ਗੱਲ ਸੁਣ ਲਓ, ਜਾਂ ਤਾਂ ਫਿਰ ਲੀਡਰ ਆਪਾਂ ਹੁਣ ਕੱਢ ਕੇ ਲਿਆਵਾਂ, ਜੇ ਕੋਈ ਹੈਗਾ, ਜੇ ਪਿਓ ਦੇ ਹੋ ਅਸਲੀ ਦੇ, ਫਿਰ ਆਪਦੀਆਂ ਝੁੰਬੀਆਂ 'ਚ ਨਾ ਵੜਿਓ, ਕੱਲੇ ਕੱਲੇ ਚੱਲੋ, ਜਾਂ ਤਾਂ ਬਾਂਹ ਫੜ ਕੇ ਲਿਆਵਾਂਗੇ।
ਇੱਕ ਇੱਕ ਬੰਦਾ ਟਰੈਕਟਰਾਂ
ਹਾਂ ਬਾਈ, ਹਾਂ।
ਬਾਈ ਉਹ ਤਾਂ ਇੱਕ
ਜ਼ਿਆਦਾ ਲਿਆਇਓ।
ਬਾਈ ਵਾਪਸ ਚਲੋ ਸਾਰੇ ਯਾਰ।
ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਬਾਈ। ਮੇਰੀ ਗੱਲ ਸੁਣ ਲਓ ਇੱਕ ਬਾਈ, ਬਾਈ ਹਾਲ ਚਾਲ ਨਾਲ ਇੱਕ ਮਿੰਟ ਗੱਲ ਸੁਣੀ ਚੱਲੋ। ਪਹਿਲੀ ਗੱਲ ਆਹ
ਆਪਣੇ ਵੀ ਲੱਗ ਰਹੀਆਂ ਨੇ ਤੋਂ ਘੰਟਾ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਐਂਦਾ ਹੁੰਦੇ ਆ, ਕਹੀ ਜਾਂਦੇ, ਕੋਈ ਗੱਲ ਨਹੀਂ, ਕਹੀ ਜਾਂਦੇ, ਕੋਈ ਗੱਲ ਨਹੀਂ।
ਹੁੰਦੇ ਨੇ ਵਿੱਚ ਪੰਜ ਚਾਰ
ਤੇ ਮੈਂ ਤੈਨੂੰ ਕੀ ਕਿਹਾ?
ਹਾਂ ਬਾਈ ਦਾ ਆਪਦਾ ਟਰੈਕਟਰ ਵੀ ਲਈ ਖੜਾਗਾ ਆਪਾਂ। ਹਾਂ।
ਲੱਕੀ, ਓ ਲੱਕੀ ਓਏ, ਲੱਕੀ,
ਓ ਸੁਣੋ, ਚੁੱਪ ਕਰੋ। ਇੱਕ ਮਿੰਟ, ਇੱਕ ਮਿੰਟ ਬਾਈ, ਗੱਲ ਸੁਣੀ।
ਟਰੈਕਟਰ ਗਾੜੀ
ਜਿਹੜਾ ਕਹਿੰਦਾ ਵੀਡੀਓ ਬੂਡੀਓ ਜੀ ਨਹੀਂ ਬਣਾਉਣੀ, ਗਿਆਨੀ ਚੁੱਪ ਕਰ ਇੱਕ ਮਿੰਟ। ਜਿਹੜਾ ਕਹਿੰਦਾ ਵੀਡੀਓ ਬੂਡੀਓ ਜੀ ਨਹੀਂ ਬਣਾਉਣੀ ਹੈ ਕਿ ਐਂ ਕਰੋ, ਲਿਆਓ 8 ਲੱਖ, 8 ਉੱਤੇ ਲਾ, 8 ਦਾ ਲੱਖ ਦਾ ਟਰੇਟ ਹੈਗਾ, 7 ਲੱਖ ਉੱਤੇ ਲਾ, ਲਿਆਓ ਕਿਹੜੇ ਚ ਜਿਗਰਾ ਭੈਣ ਚੋਦ ਚ ਫਿਰ।
ਮੋਟੇ ਮੋਟੇ।
ਜਿਹੜਾ ਵੀਡੀਓ ਵੀਡੀਓ।
ਸਹੀ ਗੱਲ ਆ ਬਾਈ।
ਮੈਂ ਇਹੀ ਗੱਲ
ਬਾਈ, ਕੋਈ ਨਹੀਂ ਲਿਆਉਂਦਾ ਰੌਲਾ ਬਾਈ।
ਕੋਈ ਨਹੀਂ ਲਿਆਉਂਦਾ ਬਾਈ।
ਮੈਂ ਤੁਹਾਨੂੰ ਇਹੀ ਗੱਲ ਸਮਝਾਉਣਾ ਵੀਰ ਮੇਰੇ, ਠੰਡੇ ਦਿਮਾਗ ਨਾਲ। ਹਾਂ, ਮੈਨੂੰ ਪਤਾ।
ਉਹ ਤਾਂ ਗੱਲ ਤੇਰੀ ਠੀਕ ਆ ਬਾਈ, ਇੱਥੇ ਵਿੱਚ ਇੱਕ ਦੋ ਗਲਤ ਆਨਸਰ ਹੈਗੇ, ਮੈਂ ਵੀ ਸੁਣੀ ਜਾਂਦਾ ਬਾਈ, ਮੈਂ ਵੀ।
ਇੱਕ ਸੁਣ ਲਓ, ਇੱਕ ਸੁਣ ਲਓ, ਫੋਟੋ ਦੇ ਕੋਲੇ ਜ਼ਮੀਨ ਦਾ ਨਹੀਂ, ਠੀਕ ਆ?
ਬਿਲਕੁਲ ਬਾਈ।
ਘਰ ਦਾ ਕੋਈ ਕੰਮ ਕਾਰ ਨਹੀਂ ਹੈਗਾ ਬਾਈ, ਕਿਰਾਏ ਦੇ ਘਰ ਤੇ ਆ, ਠੀਕ ਆ? ਇਹਦੇ ਸਿਰ ਤੋਂ ਕਮਾਈ ਚੱਲਦੀ ਆ। ਜੇ ਅਗਲਾ ਵੀਡੀਓ ਬਣਾ ਕੇ ਬਲੌਗ ਪਾ ਦੂਗਾ, ਕਿਸੇ ਦੀ ਕਿਉਂ ਗਾਂਡ ਮੱਚਦੀ?
ਮੋਟੇ ਮੋਟੇ ਤੜਕੇ
ਗੱਲ ਬਲੌਗਾਂ ਦੀ ਨਹੀਂ ਬਾਈ, ਗੱਲ ਆਇਆ
ਗੱਲ ਸੁਣ, ਇਹ ਕਹੀ ਜਾਂਦੇ ਨੇ ਵੀਡੀਓ, ਓਏ ਜਾਣ ਕੇ ਲੱਗਦੇ ਨੇ ਬਣਾਉਣੇ ਤੇ।
ਇੱਕ ਮਿੰਟ, ਇੱਕ ਬੰਦਾ ਬਲੌਗ ਬਣਾ ਲੈ ਜਿਹੜਾ ਬਾਈ ਬਣਾਈ ਜਾਂਦਾ।
ਆਪਾਂ ਪ੍ਰਬੰਧ
ਜਣਾ ਖਣਾ ਮੋਬਾਈਲ ਕੱਢ ਕੇ ਖੜ ਜਾਂਦਾ, ਅੱਗੋਂ ਲੜੂਗਾ, ਕੀ ਕਰੂਗਾ ਦੱਸ?
ਉਹਦਾ ਯਾਰ ਮਗਰ
ਉਹ ਯਾਰ ਨਹੀਂ ਯਾਰ।
ਜਿਹੜਾ ਬਣਾਉਂਦਾ ਆਪਦੇ ਦਮ।
ਆਪਾਂ ਐ ਕਰੋ।
ਬਾਈ ਦਾ ਚੈਨਲ ਚੱਲ ਬਾਈ ਦਾ ਬਣਾਵੇ।
ਇੱਕ ਮਿੰਟ, ਉਹ ਪੁਲਿਸ ਵਾਲਾ ਉਹਨਾਂ ਦਾ ਆਇਆ ਅਫਸਰ, ਉਹਨੇ ਪਤਾ ਕੀ ਗੱਲ ਕਹੀ? ਕਹਿੰਦਾ ਬਾਈ ਤੁਹਾਡੇ ਬੰਦੇ ਜਕਾਰੇ ਲਾਈ ਜਾਂਦੇ ਆ, ਕਹਿੰਦਾ ਸਾਡੇ ਤੁਹਾਡੇ ਨਾਲ ਕਹਿੰਦਾ ਸਾਨੂੰ ਵੱਧ ਪਤਾ ਜਕਾਰੇ ਦਾ ਮਹੱਤਵ। ਉਹ ਕਹਿੰਦਾ ਜਕਾਰਾ ਉਦੋਂ ਲਾਉਂਦੇ ਹੁੰਦੇ ਜਦੋਂ ਆਪਾਂ ਚੜ੍ਹਾਈ ਕਰਨੀ ਆ, ਕਹਿੰਦਾ ਤੁਹਾਡੇ ਵਾਲੇ ਫੋਕੇ ਲਾਈ ਜਾਂਦੇ, ਕਹਿੰਦੇ ਜਕਾਰੇ ਵਾਲੇ ਆ।
ਟਰੈਕਟਰ ਬੈਕ ਕਰ ਲੈ ਤੂੰ, ਕਿਉਂ
ਮੇਰੀ ਗੱਲ ਸੁਣੋ।
ਲੰਮੀ ਹੋ ਜਾਣੀ ਕੰਮ ਤੱਤਾ ਯਾਰ ਤੋਤਾ।
ਲੱਕੀ ਓਏ, ਉਹ ਮੰਨਦੇ ਕਿਉਂ ਨਹੀਂ ਤੁਸੀਂ? ਉਹ 2 ਵਜੇ ਤੱਕ ਬੰਦੇ ਤਿਆਰ
ਕਿਵੇਂ ਬਾਈ, ਤੁਸੀਂ ਕੀ ਕਹਿਣਾ ਵੀ ਆਗੂਆਂ ਨੂੰ ਇੱਥੇ ਸਟੇਜ ਲਾਉਣੀ ਚਾਹੀਦੀ ਹੈ ਜਾਂ ਕਿਵੇਂ ਬਾਈ?
ਚਾਹੀਦੀ ਆ ਜੀ।
ਹਨਾ, ਕਿਉਂ?
ਸਾਰੀ ਸਾਰੀ ਗੱਲ ਦਾ ਪਤਾ ਲੱਗੇ ਕਿਵੇਂ ਗੱਲ ਕਰਨੀ ਹੈ।
ਹਾਂ, ਕਿਉਂ ਜਦੋਂ ਨੌਜਵਾਨ ਇੱਥੇ ਆਉਂਦੇ ਆ ਬਾਈ, ਉਹਨਾਂ ਨੂੰ ਕੋਈ ਤਾਂ ਸਾਂਭਣ ਵਾਲਾ ਹੋਵੇ, ਕੋਈ ਤਾਂ ਗਾਈਡਲਾਈਨ ਕਰਨ ਵਾਲਾ ਹੋਵੇ।
ਗੱਲ ਦਾ ਪਤਾ ਲੱਗੇ ਵੀ ਕੀ ਗੱਲ ਹੋ ਰਹੀ ਹੈ।
ਕਿਉਂ ਨਹੀਂ, ਸਾਰੀ ਨੌਜਵਾਨੀ ਆਪ ਮੁਹਾਰੇ ਅੱਗੇ ਜਾਣ ਨੂੰ ਫਿਰਦੀ ਆ, ਹਨਾ?
ਦੇਖੋ ਜੀ, ਆਗੂਆਂ ਤੋਂ ਬਗੈਰ ਜਾਣ ਦਾ ਹੱਕ ਨਹੀਂ ਹੈਗਾ। ਜਦੋਂ ਆਗੂ
JCB ਪ੍ਰੋਬਲਮ ਆ, ਮਿੱਟੀ ਦੇ ਟਰਾਲੇ ਚਾਹੀਦੇ ਆ, ਉਸ ਤੋਂ ਬਾਅਦ ਅੱਗੇ ਵਧਣ ਦਾ ਫਾਇਦਾ।
ਸਾਰਾ ਆਪਾਂ ਆਪਦਾ ਇੰਤਜ਼ਾਮ ਲੈ ਕੇ, ਸਾਰੀ ਤਿਆਰੀ ਕਰਕੇ ਆਪਾਂ ਫੇਰ ਤੁਰਾਂਗੇ, ਆਗੂਆਂ ਤੋਂ ਸਲਾਹਕਾਰੀ ਲੈ ਕੇ।
ਨਾਲ ਸੰਗਲ ਚਾਹੀਦੇ, ਨਾਲ ਸੰਗਲ, ਟਰੈਕਟਰ ਦੇ ਨਾਲ ਸੰਗਲ ਚਾਹੀਦੇ ਬਾਈ।
ਸਾਦੀ ਗੱਲ ਹੈ, ਆਪਾਂ ਜਾ ਕੇ ਜੇ ਕਾਬਜ਼ ਹੋ ਜਾਈਏ, ਤੁਸੀਂ ਕਬਜ਼ਾ ਲੈ ਲਈਏ, ਉਦੋਂ ਬਾਅਦ JCB ਲਿਆਓ, ਟਰੱਕ ਲਿਆਓ, ਟਰਾਲੇ ਲਿਆਓ, ਉਹਨੂੰ ਰੋਕਣਾ ਕੌਣ ਹੈ? ਉਹਨਾਂ ਦੇ ਵਾਟਰ ਕੈਨਨ ਰੋਕਾਂਗੇ।
ਮੈਂ ਉਹੀ ਗੱਲ ਕਹਿਣਾ,
ਉਹਨਾਂ ਦੇ ਵਾਟਰ ਕੈਨਨ ਕਰਕੇ ਉਹਨਾਂ ਦੇ ਇਸ਼ਾਰਾ ਕਰਾਂਗੇ,
ਆਗੂਆਂ ਨੂੰ ਪੁੱਛੋ।
ਬਾਈ, ਪਹਿਲਾਂ ਪੁਲਿਸ ਪਾਸੇ ਕਰਤੀ ਨਾ, ਮਗਰੋਂ ਸਾਰੇ ਭੱਜਣਗੇ, ਮਗਰੋਂ ਇਹ ਸਾਰੇ ਆਉਣਗੇ ਭੱਜੇ, ਜਦੋਂ ਪੁਲਿਸ ਪਾਸੇ ਹੋ ਗਈ ਬਾਈ।
ਤੁਸੀਂ ਫੇਰ ਉੱਥੇ ਗੱਲ ਤੇ ਆਉਣੇ ਹੋ। ਇੱਥੇ ਕੋਈ ਆਗੂ ਹੈ ਨਹੀਂ ਮੂਹਰੇ ਤੁਹਾਡੇ। ਆਗੂ ਲਿਆਓ ਮੂਹਰੇ ਕੋਈ। ਆਗੂ ਆਉਣਗੇ ਯਾਰ, ਆਗੂ ਬਿਨਾਂ ਬਾਈ, ਸਾਰਾ ਆਗੂ ਬਿਨਾਂ ਇਹ।
ਓਏ ਆਗੂ ਆਉਣਗੇ।
ਆਗੂ ਲਿਆਓ, ਆਗੂ ਬਿਨਾਂ ਸਾਨੂੰ ਕੰਟਰੋਲ ਨਹੀਂ ਹੋ ਰਿਹਾ।
ਆਗੂ ਲਿਆਵਾਂਗੇ, ਆਗੂ ਲਿਆਵਾਂਗੇ।
ਹਾਂ, ਚੱਠੇ ਪਿੰਡ ਦਾ।
ਮੈਂ ਚੱਠਿਆਂ ਦਾ। ਹਾਂ, ਆਪਣੇ ਪਿੰਡ ਦਾ ਕਿਹੜਾ ਆਗੂ ਆ, ਦਿਖਾ ਮੈਨੂੰ। ਇੱਕ ਮਿੰਟ, ਮੇਰੀ ਗੱਲ ਸੁਣ ਬਾਬਾ, ਕੋਈ ਉਰੇ ਆਗੂ ਨਹੀਂ ਆਉਂਦਾ। ਭੈਣ ਚੋਦ, ਜੇ ਕੋਈ ਆਗੂ ਮੂਹਰੇ ਹੁੰਦਾ।
ਮੇਰਾ ਆਗੂ ਦਾ ਕੰਮ ਨਹੀਂ ਕਰਦਾ।
ਆਗੂ ਮੂਹਰੇ ਹੋਵੇ।
ਚਲੋ ਬਾਈ, ਉਹ ਗਏ ਨੌਜਵਾਨ ਮੁੰਡੇ, ਉਹਨਾਂ ਸਾਰਿਆਂ ਨੂੰ ਕਹਿਣ ਹਨਾ, ਚਲੋ।
ਆਉਣਗੇ, ਤੁਸੀਂ ਸ਼ਾਂਤੀ।
ਆਇਓ ਬਾਈ, ਆਇਓ। ਗਏ, ਗਏ ਮੁੰਡੇ ਬਾਈ, ਗਏ। ਚਲੋ, ਕਹਿੰਦੇ ਬਾਈ ਆਗੂਆਂ ਨੂੰ ਲਿਆਓ ਟਰਾਲੀਆਂ ਦੇ ਵਿੱਚੋਂ ਕੱਢ ਕੇ, ਉਹਨਾਂ ਨੂੰ ਕਹੋ ਵੀ ਇੱਥੇ ਸਟੇਜ ਲਾਓ ਹਨਾ। ਆਪਣੀ ਨੌਜਵਾਨ ਪੀੜ੍ਹੀ ਆਉਂਦੀ ਆ ਉਰੇ, ਉਹਨਾਂ ਨੂੰ ਕੋਈ ਸੰਭਾਲਣ ਵਾਲਾ ਹੀ ਨਹੀਂ ਹੈ ਕੋਈ ਹਨਾ। ਵੀ ਉਹਨਾਂ ਨੂੰ ਕਹਿਣ ਵੀ ਬਾਈ ਉਰੇ ਬੈਠੋ, ਕੋਈ ਗੱਲਬਾਤ ਚੱਲੇ, ਨੌਜਵਾਨ ਮੁੰਡੇ ਬਾਈ ਗੱਲਬਾਤ ਸੁਣਨ ਉਸ ਹਿਸਾਬ ਤੇ। ਨਹੀਂ ਫਿਰ ਇੱਥੇ ਇਕੱਲੇ ਇਕੱਲੇ ਸਾਰੇ ਬੰਦੇ ਬਾਈ ਜਜ਼ਬਾਤੀ ਹੋ ਜਾਂਦੇ ਨੇ ਮੁੰਡੇ ਦੇਖ ਕੇ ਇੰਨਾ ਤਾਮ ਝਾਮ ਉਹਨਾਂ ਦਾ, ਅਗਲਾ ਕਹਿੰਦਾ ਵੀ ਯਾਰ ਚਾਹੇ ਮਰ ਜਾਈਏ ਚਾਹੇ ਮਾਰ ਦਈਏ, ਵੀ ਇੱਕ ਪਾਸਾ ਕਰ ਦਾਂਗੇ। ਬਾਈ ਆਗੂਆਂ ਦੀ ਇੱਥੇ ਸਟੇਜ ਲੱਗੀ ਹੋਵੇ, ਉਹ ਚੀਜ਼ ਨਾਲ ਬਹੁਤ ਫਰਕ ਪਵੇ।
ਬਹੁਤ ਜ਼ਿਆਦਾ ਬਾਈ, ਆਗੂ ਦੱਸਣ ਵੀ ਕੀ ਪ੍ਰੋਗਰਾਮ ਹੈ, ਕੀ ਬਣਨਾ, ਕੀ ਕਰਨਾ।
ਬਿਲਕੁਲ।
ਦਾ ਬਾਰਡਰ ਭੰਨ ਲਿਆ, ਠੀਕ ਆ? ਜਿੰਨੇ ਤਾਂ ਦਿੱਲੀ ਜਾਣਾ ਹੋਇਆ ਆਪਦੇ ਟਰੈਕਟਰ ਸਟਾਰਟ ਕਰ ਲਓ, ਬਾਕੀ ਖੜੇ ਰਹੋ ਬਈ ਇੱਥੇ। भाई सभी साथियों से निवेदन है, जो भी आगू हमारे नेताओं ने पंजाब के, उनके बगैर नहीं जाना यहाँ।
ਭਾਈ, ਹੈਲੋ, ਹੈਲੋ ਭਾਈ, ਚੁੱਪ ਕਰੋ ਇੱਕ ਮਿੰਟ ਸਾਰੇ। ਸਾਰੇ ਮੇਰੇ ਵੀਰ ਨੌਜਵਾਨ ਸਾਥੀਓ, ਧਿਆਨ ਨਾਲ ਸੁਣੋ। ਓ ਭਾਈ,
ਠੀਕ ਹੈ।
ਭਾਈ, ਗੱਲ ਸੁਣੋ ਸਾਰੇ ਇੱਕ ਮਿੰਟ, ਧਿਆਨ ਨਾਲ ਗੱਲ ਸੁਣੋ। ਭਾਈ, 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 ਗੱਲ ਸੁਣੋ ਤੁਸੀਂ। ਹੁਣ ਆਪਾਂ ਬੈਰੀਕੇਡਿੰਗ ਤੋੜਨੀ ਆ, ਸੁਣੀ ਚੱਲੋ, ਤੁਹਾਡੇ ਨਾਲ ਸਹਿਮਤ ਆ, ਠੀਕ ਹੈ? ਟਰੈਕਟਰ ਕਿਵੇਂ ਤੋੜੂਗਾ? ਕਿਹੜੀ ਵਿਚਾਲੇ ਕੰਧ ਪਾਈ ਆ, ਉਹਦੇ ਖਾਤਰ JCB machine ਚਾਹੀਦੀ ਆ। ਉਹ ਇੱਕ ਇੱਕ ਬੋਲੋ, ਇੱਕ ਬੋਲੋ, ਸਾਰੇ ਨਾ ਬੋਲੋ। ਓ ਯਾਰ, ਇੱਕ ਮਿੰਟ, ਗੱਲ ਤਾਂ ਇੱਕ ਜਣਾ ਬੋਲੋ ਯਾਰ। ਉਹ ਇੱਕ ਮਿੰਟ, ਉਹ ਸੁਣ ਲਓ, ਇੱਕ ਮਿੰਟ, ਗੱਲ ਤਾਂ ਸੁਣ ਲਓ। ਓ ਬਾਈ, ਇੱਕ ਮਿੰਟ, ਗੱਲ ਸੁਣ ਲਓ ਯਾਰ ਸਾਰੇ। ਉਹ JCB ਮਸ਼ੀਨਾਂ ਮੰਗਾਈਆਂ ਸੀ, ਪੰਜਾਬ ਪੁਲਿਸ ਨੇ ਰੋਕ ਲਈਆਂ, ਗੁਰਦੁਆਰੇ ਖੜੀਆਂ, ਜਾ ਕੇ ਲਿਆਓ। ਉਹ ਟੱਪਣ ਹੀ ਨਹੀਂ ਦਿੰਦਾ ਪੰਜਾਬ ਵਾਲੇ।
ਇਹ ਵੀ ਗੱਲ ਸੁਣ ਲਾ।
ਮੀਲ ਦੇ ਵਿੱਚ ਦੇਖ ਲਓ ਬਾਈ, ਕਿੰਨਾ ਕਿੰਨਾ ਪਾਣੀ ਛੱਡਿਆ, ਦੇਖ ਲਓ। ਮੀਲ ਦੇ ਵਿੱਚ ਦੇਖ ਲਓ, ਇਹ ਪ੍ਰਸ਼ਾਸਨ ਦੀ ਕਿੰਨੀ ਗੰਦੀ ਕਰਤੂਤ ਆ। ਨਹਿਰਾਂ ਦੇ ਵਿੱਚੋਂ ਚੱਕ ਚੱਕ ਪਾਣੀ ਬਾਈ ਮੀਲ ਦੇ ਵਿੱਚ ਮਾਰਿਆ ਵੀ ਕਿਤੇ ਇੱਧਰ ਦੀ ਨਾ ਕਿਸਾਨ ਲੰਘ ਜਾਣ, ਦੇਖ ਲਓ। ਕਿਉਂ ਹੁਣ ਇਹਨਾਂ ਨੂੰ ਵੀ ਆਪਦੇ ਪਤਾ ਲੱਗ ਗਿਆ ਵੀ ਕਿਸਾਨ ਇਹ ਲੰਘਣਗੇ ਤਾਂ ਹੈਗੀ, ਵੀ ਕਿਤੇ ਇੱਧਰ ਦੀ ਨਾ ਲੰਘ ਜਾਣ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਸਾਨ ਬਾਈ ਤੁਹਾਡੀ ਹਿੱਕ ਦੇ ਉੱਤੋਂ ਦੀ ਲੰਘਣਗੇ, ਤੁਹਾਡੀ ਹਿੱਕ ਦੇ ਉੱਤੋਂ ਦੀ ਲੰਘਣਗੇ ਬੈਰੀਓ। ਤੇ ਗਾਹਾਂ ਬੋਰੀਆਂ ਵੀ ਭਰ ਭਰ ਲਾ ਤੀਆਂ ਇਹਨਾਂ ਨੇ ਵੀ ਕੁਛ ਮਰਜ਼ੀ ਲਾਈ ਚੱਲੋ। ਇਹ ਦਸਵੇਂ ਪਿਤਾ ਦੇ ਥਾਪੜੇ ਵਾਲੀ ਕੌਮ ਆ ਗਈ, ਇਹ ਤੁਹਾਡੇ ਰੋਕਿਆ ਨਹੀਂ ਰੁਕਦੀ ਹੈਗੀ।
ਕੀ ਆ ਗਏ ਬਾਈ, ਜਮਾਂ ਕਹਿੰਦੇ ਚੜ ਚੜ ਕੇ ਜਾਵਾਂਗੇ ਜਮਾਂ।
ਬਿਲਕੁਲ ਬਾਈ, ਬਿਲਕੁਲ। ਕਿਉਂ ਇਹਨਾਂ ਨੂੰ ਆਪਦੇ ਤੇ ਭਰੋਸਾ ਨਹੀਂ ਬਾਈ, ਆਪਣੇ ਬੰਦੇ ਨੂੰ ਭਰੋਸਾ ਵੀ ਅਸੀਂ ਲੰਘਣਾ ਹੈ।
ਨਜਾਇਜ਼ ਮੰਗਦੇ, ਕੋਈ ਗਲਤ ਨਹੀਂ ਮੰਗਦੇ ਭਰਾ।
ਬਿਲਕੁਲ ਬਾਈ, ਬਿਲਕੁਲ।
ਹੱਕਾਂ ਵਾਸਤੇ ਉਹ ਤੇ ਜਾਵਾਂਗੇ।
ਆਪਦੀਆਂ ਮੰਗਾਂ ਨੇ ਬਾਈ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਭਰਾ।
ਹੋਰ ਬਾਈ ਕੀ ਹਾਲ ਨੇ? ਚੜ੍ਹਦੀ ਕਲਾ ਸਭ। ਇੱਧਰ ਸਾਡੇ ਵੀਰ ਭੱਠਲਾਂ ਤੋਂ ਵੀ ਆਏ ਹੋਏ ਨੇ ਬਾਈ ਹੋਰੀ। ਹੋਰ ਬਾਈ ਠੀਕ ਹੋ ਸਾਰੇ ਬਾਈ? ਤੇ ਮਹਾ ਬਾਈ ਇਹਨਾਂ ਨੂੰ ਆਪਦੇ ਆਪ ਤੇ ਭਰੋਸਾ ਨਹੀਂ ਹੈਗਾ, ਮਗਰ ਦੇਖ ਲਓ ਕਿਵੇਂ ਇੱਧਰ ਪਾਣੀ ਭਰਤਾ ਹਨਾ, ਵੀ ਕਿਤੇ ਇੱਧਰ ਦੀ ਨਾ ਲੰਘ ਜਾਣ। ਇਹਨਾਂ ਨੂੰ ਪਤਾ ਵੀ ਇਹ ਪੰਜਾਬ ਕੌਮ ਆ, ਜਦੋਂ ਚੀਨ ਵਾਲੇ ਬਾਰਡਰਾਂ ਤੇ ਲੜ ਸਕਦੀ ਆ ਹਨਾ, ਬਾਰਡਰਾਂ ਤੇ ਪਾਕਿਸਤਾਨ ਵਾਲੇ ਦੇ ਵੀ ਆਪਾਂ ਨੂੰ ਲਾਉਂਦੇ ਆ ਵੀ ਇਹਨਾਂ ਦੀ ਤਾਂ ਭਾਜੀ ਕੀ ਹੈ।
ਬਿਲਕੁਲ ਬਾਈ।
ਇਹਦਾ ਮੇਰੇ ਵਾਲੇ ਚੀਨੀਆਂ ਦੇ ਮੂਹਰੇ ਡਰਦੇ ਨੇ। ਉੱਥੇ ਸਿੱਕਮ ਵਾਲੇ ਬਾਰਡਰ ਤੇ ਮੈਂ ਦੇਖ ਕੇ ਆਇਆ, ਉੱਥੇ ਸਾਰੀ ਜ਼ੀਰੋ ਪੁਆਇੰਟ ਤੇ ਆਪਣੀ ਫੌਜ ਆ, ਜਿੰਨੇ ਆਪਣੇ ਪੱਗਾਂ ਵਾਲੇ ਫੌਜੀ ਨੇ, ਹਾਂ, ਆਪਣੇ ਪੰਜਾਬੀਆਂ ਨੂੰ ਮਰਵਾਉਂਦੇ ਆ।
ਬਾਰਡਰਾਂ ਦੇ ਪੰਜਾਬੀ ਨੇ ਭਰਾ ਆਪਣੇ, ਉਹਦੇ ਜੇ ਆਪਾਂ ਨੂੰ ਹੱਕਾਂ ਦੇ ਲੱਗਦੇ ਆਪਾਂ ਨੂੰ ਤਾਂ।
ਬਿਲਕੁਲ ਬਾਈ, ਨੇਵੀ ਦੇ ਵਿੱਚ ਪੰਜਾਬੀਆਂ ਨੂੰ ਅੱਗੇ ਕਰ ਦਿੰਦੇ ਆ ਕਿ ਇਹਦਾ ਆਪਾਂ ਨੂੰ ਆਪ ਨੂੰ ਸੋਚਣਾ ਪਊਗਾ ਵੀ ਜਦੋਂ ਇਹ ਆਪਣੇ ਨਾਲ ਇਹੋ ਜਿਹਾ ਦੁਰਵਿਵਹਾਰ ਕਰ ਰਹੇ ਨੇ, ਜਦੋਂ ਦੇਸ਼ ਭੁੱਖਾ ਮਰਦਾ ਸੀ ਉਦੋਂ ਬਾਈ ਆਪਣੀਆਂ ਜ਼ਮੀਨਾਂ ਦੇ ਵਿੱਚ ਯੂਰੀਆ ਪਵਾ ਪਵਾ ਕੇ ਇਹਨਾਂ ਨੇ ਅੰਨ ਪੈਦਾ ਕੀਤਾ ਤੇ ਦੇਸ਼ ਨੂੰ ਭੁੱਖ ਦੇ ਵਿੱਚੋਂ ਬਾਹਰੇ ਕੱਢਿਆ। ਅੱਜ ਜਦੋਂ ਦੇਸ਼ ਦੇ ਵਿੱਚ ਅੰਨ ਦੀ ਵਾਧੂ ਹੋ ਗਈ, ਹਰੇਕ ਜਗ੍ਹਾ ਤੇ ਅੰਨ ਹੋਣ ਲੱਗ ਗਿਆ, ਉਦੋਂ ਪੰਜਾਬ ਨੂੰ ਖਤਮ ਕਰ ਦੇਣਾ ਚਾਹੁੰਦੇ ਆ। ਤੇ ਇਹਨਾਂ ਨੂੰ ਐ ਵੀ ਸਾਡਾ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਜੇ, ਵੀ ਪਾਕਿਸਤਾਨ ਤੋਂ ਭਰਿਆ ਹੋਇਆ ਟਰੱਕ ਆਲੂਆਂ ਦਾ ਬਾਈ ਇਹ ਲੰਡਨ ਤੱਕ, ਇੰਗਲੈਂਡ ਤੱਕ ਲੈ ਕੇ ਜਾਇਆ ਕਰਨਗੇ।